ਪਿਆਰੇ ਬੱਚਿਓ, ਅੱਜ ਆਪਾਂ ਸਿੱਠਣੀਆਂ ਕਰਾਂਗੇ, ਜੋ ਕਿ ਆਪਣੇ ਲੋਕ ਸਾਹਿਤ ਦਾ ਹਿੱਸਾ ਨੇ, ਲੋਕ ਕਾਵਿ ਰੂਪ ਦਾ। ਸਿੱਠਣੀਆਂ ਜਿਹੜੀਆਂ ਨੇ, ਉਹ ਲੋਕ ਕਾਵਿ ਰੂਪ ਵਿਆਹ ਦੀਆਂ ਰਸਮਾਂ ਨਾਲ ਸੰਬੰਧਿਤ ਹਨ। ਸਿੱਠਣੀਆਂ ਇੱਕ ਤਰ੍ਹਾਂ ਦੀਆਂ ਗਾਲਾਂ ਹੁੰਦੀਆਂ ਨੇ, ਮਿੱਠੀਆਂ ਗਾਲਾਂ। ਇਹ ਔਰਤਾਂ ਦੇ ਲੋਕ ਗੀਤ ਹਨ। ਕੁੜੀ ਦੇ ਵਿਆਹ ਵੇਲੇ ਮੇਲਣਾਂ ਸਿੱਠਣੀਆਂ ਰਾਹੀਂ ਲਾੜੇ ਨੂੰ ਉਸਦੇ ਮਾਪਿਆਂ, ਸਾਕ ਸੰਬੰਧੀਆਂ ਅਤੇ ਜਾਂਝੀਆਂ ਨੂੰ ਸੰਬੋਧਨ ਕਰਕੇ ਨੋਕ ਝੋਕ ਤੇ ਮਖੌਲ ਕਰਦੀਆਂ ਹਨ। ਸਿੱਠਣੀਆਂ ਵਿੱਚ ਆਮ ਤੌਰ ਤੇ ਮੁੰਡੇ ਵਾਲਿਆਂ ਦੇ ਪਹਿਰਾਵੇ, ਖਾਣ ਪੀਣ ਦੀਆਂ ਆਦਤਾਂ ਅਤੇ ਉਹਨਾਂ ਦੇ ਰੰਗ ਵੰਨ ਉੱਤੇ ਟਕੋਰਾਂ ਕੱਸੀਆਂ ਜਾਂਦੀਆਂ ਹਨ। ਇਹਨਾਂ ਵਿੱਚ ਵਿਆਹ ਵਾਲੇ ਮੁੰਡੇ ਅਤੇ ਉਸਦੇ ਪਿਓ ਨੂੰ ਤਾਂ ਸਿੱਧੇ ਤੌਰ ਤੇ ਮਖੌਲ ਹੀ ਕੀਤਾ ਜਾਂਦਾ ਹੈ, ਨਾਲ ਹੀ ਉਸਦੇ ਘਰ ਬੈਠੀਆਂ ਭੈਣਾਂ, ਮਾਂ ਅਤੇ ਹੋਰ ਨੇੜਲੇ ਰਿਸ਼ਤੇ ਦੀਆਂ ਇਸਤਰੀਆਂ ਜਿਹੜੀਆਂ ਨੂੰ ਵੀ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ ਹੈ। ਸਿੱਠਣੀਆਂ ਔਰਤਾਂ ਵੱਲੋਂ ਰਲ ਕੇ ਦਿੱਤੀਆਂ ਜਾਂਦੀਆਂ ਹਨ, ਇਸ ਲਈ ਗਾਉਣ ਦੀ ਲੋੜ ਮੁਤਾਬਕ ਇਹਨਾਂ ਵਿੱਚੋਂ ਮੌਕੇ ਅਨੁਸਾਰ ਵਾਧਾ ਘਾਟਾ ਵੀ ਕਰ ਲਿਆ ਜਾਂਦਾ ਹੈ। ਜੋ ਸਿੱਠਣੀਆਂ ਨੇ, ਇਹ ਮਸਕਰੀਆਂ ਜਿਹੜੀਆਂ ਵਿਆਹ ਦੀ ਖੁਸ਼ੀ ਵਿੱਚ ਮਸਕਰੀਆਂ ਕੀਤੀਆਂ ਜਾਂਦੀਆਂ ਨੇ। ਬੱਚਿਓ, ਆਪਾਂ ਜਾਣਦੇ ਹਾਂ ਕਿ ਹਮੇਸ਼ਾ ਜਿਹੜੀ ਕੁੜੀ ਵਾਲੀ ਧਿਰ ਹੁੰਦੀ ਹੈ, ਉਹ ਨਿੰਮਦੀ ਧਿਰ ਮੰਨੀ ਜਾਂਦੀ ਹੈ। ਤਾਂ ਕਰਕੇ ਜਿਹੜਾ ਕੁੜੀ ਵਾਲਿਆਂ ਵੱਲੋਂ ਆਪਣਾ ਮਨ ਦਾ ਜਿਹੜੇ ਗੁੰਭ ਗੰਭਾਟ ਹੁੰਦਾ ਹੈ, ਉਹ ਕੱਢਣ ਲਈ ਜਿਹੜੀਆਂ ਸਿੱਠਣੀਆਂ ਬਹੁਤ ਵਧੀਆ ਸਾਧਨ ਨੇ। ਬੱਚਿਓ, ਇਹ ਮੁੰਡੇ ਵਾਲਿਆਂ ਦੇ ਪਹਿਰਾਵੇ, ਖਾਣ ਪੀਣ, ਉਹਨਾਂ ਦੀਆਂ ਆਦਤਾਂ ਤੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਇਸਤਰੀਆਂ, ਮਾਂ, ਭੈਣ, ਸਾਰਿਆਂ ਨੂੰ ਵਿਅੰਗ ਕੱਸੇ ਜਾਂਦੇ ਨੇ। ਇਸ ਪਾਠ ਵਿੱਚ ਜਿਹੜੀਆਂ ਚੋਣਵੀਆਂ ਸਿੱਠਣੀਆਂ ਨੇ, ਉਹ ਆਪਾਂ ਕਰਵਾਵਾਂਗੇ। ਬੱਚਿਓ, ਇਹ ਆਪਣੇ ਸੱਭਿਆਚਾਰ ਦਾ ਹਿੱਸਾ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਸੁਣਨਾ ਤੇ ਪੜ੍ਹਨਾ। ਪੰਜਾਬੀ ਲੋਕ ਸਾਹਿਤ, ਸਿੱਠਣੀਆਂ। ਜਾਂਝੀ ਉਸ ਪਿੰਡੋਂ ਆਏ ਜਿੱਥੇ ਰੁੱਖ ਵੀ ਨਾ, ਇਹਨਾਂ ਦੇ ਤੌੜਿਆਂ ਵਰਗੇ ਮੂੰਹ ਉੱਤੇ ਮੁੱਛ ਵੀ ਨਾ। ਜਾਂਝੀਆਂ ਨੂੰ ਮਖੌਲ ਕੀਤਾ ਜਾਂਦਾ ਹੈ। ਜਾਂਝੀ ਕੌਣ ਹੁੰਦੇ ਨੇ ਬੱਚਿਓ? ਜਿਹੜੇ ਜੰਨ ਲੈ ਕੇ ਕੁੜੀ ਨੂੰ ਵਿਆਹੁਣ ਲਈ ਆਉਂਦੇ ਨੇ, ਲਾੜੇ ਦੇ ਨਾਲ ਆਉਂਦੇ ਨੇ ਜਿਹੜੇ, ਉਹਨਾਂ ਨੂੰ ਜਾਂਝੀ ਕਿਹਾ ਜਾਂਦਾ ਹੈ। ਕਹਿੰਦੇ ਉਸ ਪਿੰਡੋਂ ਆਏ ਨੇ ਜਿੱਥੇ ਇੱਕ ਵੀ ਰੁੱਖ ਨਹੀਂ ਤੇ ਇਹਨਾਂ ਦੇ ਸਾਫ਼ ਮੂੰਹ ਨੇ ਤੌੜਿਆਂ ਵਰਗੇ ਤੇ ਮੁੱਛ ਵੀ ਇੱਕ ਵੀ ਮੁੱਛ ਨਹੀਂ। ਜਾਂਝੀ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਇਹਨਾਂ ਦੇ ਖੱਪੜਾਂ ਵਰਗੇ ਮੂੰਹ ਉੱਤੇ ਰੂਪ ਵੀ ਨਾ। ਕਹਿੰਦੇ ਜਾਂਝੀ ਉਸ ਪਿੰਡੋਂ ਆਏ ਨੇ ਜਿੱਥੇ ਤੂਤ ਦਾ ਦਰਖਤ ਵੀ ਨਹੀਂ ਹੈਗਾ, ਇਹਨਾਂ ਦੇ ਮੂੰਹ ਇਹੋ ਜਿਹੇ ਨੇ ਕਿ ਉਹਨਾਂ ਦੇ ਮੂੰਹ ਤੇ ਰੂਪ ਵੀ ਨਹੀਂ ਹੈਗਾ। ਜਾਂਝੀ ਉਸ ਪਿੰਡੋਂ ਆਏ ਜਿੱਥੇ ਟਾਹਲੀ ਵੀ ਨਾ, ਇਹਨਾਂ ਦੇ ਪੀਲੇ ਡੱਡੂ ਮੂੰਹ ਉੱਤੇ ਲਾਲੀ ਵੀ ਨਾ। ਕਹਿੰਦੇ ਫਿਰ ਟਾਹਲੀ ਦੇ ਦਰਖਤ ਨੂੰ ਕਿਹਾ ਗਿਆ ਵੀ ਇਹਨਾਂ ਦੇ ਪਿੰਡ ਵਿੱਚ ਟਾਹਲੀ ਵੀ ਨਹੀਂ ਹੈਗੀ, ਉੱਥੋਂ ਆਏ ਨੇ ਇਹ, ਤੇ ਇਹਨਾਂ ਦੇ ਜਿਹੜੇ ਮੂੰਹ ਨੇ ਉਹ ਪੀਲੇ ਨੇ, ਉੱਤੇ ਲਾਲੀ ਨਹੀਂ ਹੈਗੀ, ਡੱਡੂਆਂ ਵਰਗੇ ਜਿਹੜੇ ਮੂੰਹ ਨੇ, ਉਹਨਾਂ ਦੇ ਮੂੰਹ ਤੇ ਭੋਰਾ ਵੀ ਲਾਲੀ ਨਹੀਂ।
12 ਮਹੀਨੇ ਅਸਾਂ ਤੱਕਣ ਤੱਕਿਆ, ਫੇਰ ਵੀ ਲਾੜਾ ਤੁਸੀਂ ਕਾਲਾ ਹੀ ਰੱਖਿਆ। ਹੁਣ ਇਹ ਵਿਆਹ ਵਾਲੇ ਮੁੰਡੇ ਨੂੰ ਕਿਹਾ ਗਿਆ ਉਸ ਦੀਆਂ ਸਾਲੀਆਂ ਵੱਲੋਂ ਕਿ ਜਿਹੜਾ 12 ਮਹੀਨੇ ਅਸੀਂ ਬਹੁਤ ਜ਼ਿਆਦਾ ਵੇਟ ਕੀਤੀ, ਇੰਤਜ਼ਾਰ ਕੀਤਾ, ਫਿਰ ਵੀ ਤੁਸੀਂ ਨੇ ਜਿਹੜਾ ਲਾੜਾ ਹੈ ਉਹ ਕਾਲਾ ਹੀ ਰੱਖਿਆ, ਗੋਰਾ ਨਹੀਂ ਹੋਇਆ। ਸਾਬਣ ਲਾਣਾ ਸੀ, ਸਾਬਣ ਲਾਣਾ ਸੀ, ਨਿਲੱਜਿਓ ਲੱਜ ਤੁਹਾਨੂੰ ਨਹੀਂ। ਕਹਿੰਦੇ ਵੀ ਸਾਬਣ ਲਾ ਕੇ ਗੋਰਾ ਕੱਢਣਾ ਸੀ, ਤੁਹਾਨੂੰ ਬਿਲਕੁਲ ਵੀ ਲੱਜ ਨਹੀਂ ਹੈਗੀ, ਜਾਣੀ ਕਿ ਸ਼ਰਮ ਨਹੀਂ ਹੈਗੀ। ਕੋਰੀ ਤੇ ਤੌੜੀ ਅਸਾਂ ਰਿੰਨੀਆਂ ਗੁੱਲੀਆਂ। ਕੋਰੀ ਤੌੜੀ ਕਿਹੜੀ ਹੁੰਦੀ ਹੈ? ਜਿਹੜੀ ਮਿੱਟੀ ਦੇ ਭਾਂਡੇ ਪੱਕੇ ਹੋਏ ਹੁੰਦੇ ਨੇ, ਘੁਮਿਆਰ ਤੋਂ ਲੈਂਦੇ ਹਾਂ ਆਪਾਂ, ਉਹ ਇਹ ਤੌੜੀ ਹੁੰਦੀ ਹੈ ਜਿਹੜੀ ਘੜੇ ਦੀ ਤਰ੍ਹਾਂ ਛੋਟੀ ਤੌੜੀ ਹੁੰਦੀ ਹੈ। ਉਹਦੇ ਵਿੱਚ ਅਸੀਂ ਨੇ ਪਿਛਲੇ ਸਮੇਂ ਦੇ ਵਿੱਚ ਉਹਦੇ ਵਿੱਚ ਨਾ ਕੁਛ ਪਾ ਕੇ ਰਿੰਨਿਆ ਜਾਂਦਾ ਸੀ। ਰਿੰਨਣਾ ਮਤਲਬ ਪਕਾਇਆ ਜਾਂਦਾ ਸੀ। ਕਹਿੰਦੇ ਰਿੰਨੀਆਂ ਗੁੱਲੀਆਂ, ਭੁੱਖ ਤੇ ਲੱਗੀ ਲਾੜੇ ਕੱਢੀਆਂ ਬੁੱਲੀਆਂ। ਜਿਹੜਾ ਜਦੋਂ ਲਾੜੇ ਨੂੰ ਕਹਿੰਦੇ ਭੁੱਖ ਲੱਗੀ ਤਾਂ ਉਹਨੇ ਬੁੱਲੀਆਂ ਕੱਢ ਲਈਆਂ ਬੱਚਿਆਂ ਵਾਂਗੂ। ਰੋਟੀ ਖਵਾਉਣੀ ਪਈ ਨਿਲੱਜਿਓ ਲੱਜ ਤੁਹਾਨੂੰ ਨਹੀਂ। ਕਹਿੰਦੇ ਸਾਨੂੰ ਫਿਰ ਇਹਨੂੰ ਰੋਟੀ ਖਵਾਉਣੀ ਪਈ ਜਦੋਂ ਉਹਨੇ ਬੁੱਲ ਕੱਢ ਲਏ ਲਾੜੇ ਨੇ, ਤੇ ਤੁਹਾਨੂੰ ਬਿਲਕੁਲ ਵੀ ਸ਼ਰਮ ਨਹੀਂ, ਨਿਲੱਜਿਓ ਤੁਹਾਨੂੰ ਲੱਜ ਨਹੀਂ ਹੈਗੀ। 12 ਮਹੀਨੇ ਸੁਨਿਆਰ ਬਿਠਾਇਆ, ਚਾਂਦੀ ਦੇ ਗਹਿਣਿਆਂ ਤੇ ਪਾਣੀ ਫਿਰਾਇਆ, ਪਿੱਤਲ ਪਾਉਣਾ ਸੀ, ਪਿੱਤਲ ਪਾਉਣਾ ਸੀ, ਨਿਲੱਜਿਓ ਲੱਜ ਤੁਹਾਨੂੰ ਨਹੀਂ। ਕਹਿੰਦੇ 12 ਮਹੀਨੇ ਤੁਸੀਂ ਨੇ ਸੁਨਿਆਰ ਬਿਠਾ ਕੇ ਰੱਖਿਆ, ਚਾਂਦੀ ਦੇ ਗਹਿਣੇ ਨੇ ਜਿਹੜੇ, ਗਹਿਣਿਆਂ ਦੇ ਉੱਤੇ ਕਿਹਾ ਗਿਆ, ਟਕੋਰ ਕੱਸੀ ਗਈ ਹੈ ਕਿ ਜਿਹੜੇ ਗਹਿਣੇ ਨੇ ਤੁਸੀਂ ਚਾਂਦੀ ਦੇ ਉੱਤੇ ਸੋਨੇ ਦਾ ਝੋਲ ਹੀ ਫਿਰਾਇਆ, ਪਾਣੀ ਫਿਰਾਇਆ ਉੱਤੇ, ਵੀ ਪਿੱਤਲ ਹੀ ਪਾਉਣਾ ਸੀਗਾ, ਵੀ ਨਿਲੱਜਿਓ ਤੁਹਾਨੂੰ ਲੱਜ ਨਹੀਂ ਹੈਗੀ ਬਿਲਕੁਲ ਵੀ, ਤੇ ਤੁਸੀਂ ਨੇ ਸੋਨੇ ਦਾ ਜਿਹੜਾ ਗਹਿਣੇ ਨਹੀਂ ਪਾਏ। ਪੈਸਾ ਪੈਸਾ ਸਾਡੇ ਪਿੰਡ ਦਿਓ ਪਾਓ, ਲਾੜੇ ਜੋਗਾ ਤੁਸੀਂ ਬਾਜਾ ਮੰਗਾਓ, ਜੰਜ ਤੇ ਸਜਦੀ ਨਹੀਂ ਨਿਲੱਜਿਓ ਲੱਜ ਤੁਹਾਨੂੰ ਨਹੀਂ। ਕਹਿੰਦੇ ਉਹ ਕੁੜੀਆਂ ਕਹਿੰਦੀਆਂ ਨੇ ਕਿ ਜਿਹੜੀਆਂ ਸਿੱਠਣੀਆਂ ਬੋਲਦੀਆਂ ਨੇ, ਗਾਉਂਦੀਆਂ ਨੇ, ਕਿ ਤੁਸੀਂ ਨੇ ਸਾਰੇ ਪਿੰਡ ਦਿਆਂ ਨੂੰ ਕਹਿੰਦੀਆਂ ਨੇ ਕਿ ਤੁਸੀਂ ਪੈਸਾ ਪੈਸਾ ਇਕੱਠਾ ਕਰਕੇ ਪਾ ਦਿਓ, ਲਾੜੇ ਜੋਗਾ ਆਪਾਂ ਬਾਜਾ ਮੰਗਵਾ ਦਿਓ ਤੁਸੀਂ, ਠੀਕ ਹੈ। ਕਹਿੰਦੇ ਜੰਜ ਤਾਂ ਸਜਦੀ ਨਹੀਂ ਬਾਜੇ ਬਿਨਾਂ, ਜਿਹੜਾ ਬੈਂਡ ਹੁੰਦਾ ਹੈ ਬਾਜਾ, ਉਹਦੇ ਬਿਨਾਂ ਸਜਦੀ ਨਹੀਂ, ਨਿਲੱਜਿਓ ਲੱਜ ਤੁਹਾਨੂੰ ਨਹੀਂ। ਇਸ ਤਰ੍ਹਾਂ ਜਿਹੜਾ ਉਹਨਾਂ ਤੇ ਟਕੋਰਾਂ ਕੱਸੀਆਂ ਗਈਆਂ ਨੇ, ਮਜ਼ਾਕ ਕੀਤੇ ਗਏ ਨੇ, ਉਹਨਾਂ ਨੂੰ ਮਖੌਲ ਕੀਤੇ ਗਏ ਨੇ। ਵਾਹ ਵਾਹ ਨੀ ਚਰਖਾ ਪੀੜ੍ਹੀਆਂ। ਚਰਖੇ ਕੀ ਹੁੰਦੇ ਨੇ? ਜਿਹਦੇ ਨਾਲ ਆਪਾਂ ਸੂਤ ਕੱਤਦੇ ਹਾਂ। ਪੀੜ੍ਹੀਆਂ ਜਿਹਦੇ ਉੱਤੇ ਬੈਠਦੇ ਹਾਂ ਆਪਾਂ, ਪੀੜ੍ਹੀਆਂ ਛੋਟੀਆਂ, ਨੀਚੇ ਬੈਠ ਕੇ ਜਦੋਂ ਚਰਖਾ ਕੱਤਦੇ ਹਾਂ। ਵਾਹ ਵਾਹ ਨੀ ਚਰਖੇ ਪੀੜ੍ਹੀਆਂ, ਹੋਰ ਤਾਂ ਕੁੜਮ ਚੰਗਾ ਭਲਾ। ਕੁੜਮ ਬੱਚਿਓ ਕੀ ਹੁੰਦਾ ਹੈ? ਜਿਹੜਾ ਮੁੰਡੇ ਦਾ ਪਿਓ ਹੁੰਦਾ ਹੈ, ਉਹਨੂੰ ਕੁੜਮ ਕਹਿ ਦਿੰਦੇ ਨੇ, ਤੇ ਕੁੜੀ ਦੇ ਪਿਓ ਨੂੰ ਵੀ ਕੁੜਮ ਕਹਿੰਦੇ ਨੇ। ਉਹ ਕੁੜਮੋ ਕੁੜਮੇ, ਉਹਨਾਂ ਦੀ ਕੁੜੀ ਦਾ ਪਿਓ ਤੇ ਮੁੰਡੇ ਦਾ ਪਿਓ ਦੋਨੇ ਕੁੜਮ ਹੁੰਦੇ ਨੇ ਆਪਸ 'ਚ, ਇਹਨਾਂ ਦਾ ਰਿਸ਼ਤਾ ਹੁੰਦਾ ਜਿਹੜਾ। ਅੱਖਾਂ ਟੀਰਮ ਟੀਰੀਆਂ, ਵਾਹ ਵਾਹ ਨੀ ਚਰਖੇ ਪੀੜ੍ਹੀਆਂ, ਹੋਰ ਤਾਂ ਕੁੜਮ ਚੰਗਾ ਭਲਾ, ਅੱਖਾਂ ਟੀਰਮ ਟੀਰੀਆਂ। ਕਹਿੰਦੇ ਅੱਖਾਂ ਨੇ ਜਿਹੜੀਆਂ ਉਹਦੀਆਂ ਟੀਰੀਆਂ ਝਾਕਦਾ, ਮਤਲਬ ਇੱਕ ਅੱਖ ਕਾਣੀ ਹੈ ਜਾਂ ਟੀਰੀ ਝਾਕਦਾ ਹੈ, ਜਿਵੇਂ ਕਿ ਹੁੰਦੀਆਂ ਨੇ ਟੀਰੀਆਂ ਅੱਖਾਂ, ਇੱਕ ਪਾਸੇ ਸਾਹਮਣੇ ਝਾਕ ਰਿਹਾ ਹੁੰਦਾ ਪਰ ਲੱਗਦਾ ਜਿਵੇਂ ਟੇਢਾ ਝਾਕਦਾ ਹੁੰਦਾ ਹੈ। ਮਜ਼ਾਕ ਕੀਤਾ ਗਿਆ ਕੁੜਮ ਨੂੰ, ਲਾੜੇ ਦੇ ਪਿਓ ਨੂੰ।
ਅਸਾਂ ਨੇ ਕੀ ਕਰਨੇ ਬੇਬਹਾਰੇ ਕੱਦੂ। ਕਹਿੰਦੇ ਅਸੀਂ ਨੇ ਇਹੋ ਜਿਹੇ ਕੱਦੂ ਕੀ ਕਰਨੇ ਨੇ ਜਿਹੜੇ ਬਿਨਾਂ ਮੌਸਮ ਤੋਂ ਹੋਣ। ਲਾੜਾ ਬੈਠਾ ਏ ਜਾਪੇ ਜਿਉਂ ਛੱਪੜ ਕੰਢੇ ਡੱਡੂ। ਕਹਿੰਦੇ ਵੀ ਲਾੜਾ ਐਵੇਂ ਜਾਪਦਾ ਜਿਵੇਂ ਛੱਪੜ ਦੇ ਕੰਢੇ ਉੱਤੇ ਜਿਹੜਾ ਡੱਡੂ ਬੈਠਾ ਹੁੰਦਾ। ਅਸਾਂ ਨੇ ਕੀ ਕਰਨੇ ਪੱਤਾਂ ਬਾਝ ਕਰੇਲੇ। ਕਹਿੰਦੇ ਅਸੀਂ ਨੇ ਕਰੇਲੇ ਨੇ ਜਿਹੜੇ ਪੱਤਿਆਂ ਬਾਝ ਕੀ ਕਰਨੇ ਨੇ। ਅਸਾਂ ਨੇ ਕੀ ਕਰਨੇ ਪੱਤਾਂ ਬਾਝ ਕਰੇਲੇ, ਲਾੜੇ ਦਾ ਚਾਚਾ ਐਂ ਝਾਕੇ ਜਿਵੇਂ ਚਾਮ ਚਿੜਕ ਦੇ ਡੇਲੇ। ਜਿਹੜੀ ਚਾਮ ਚਿੜਕ ਹੁੰਦੀ ਆ, ਉਹਦੀਆਂ ਅੱਖਾਂ ਵਾਂਗੂ ਜਿਹੜਾ ਲਾੜੇ ਦਾ ਚਾਚਾ ਉਹ ਝਾਕਦਾ ਹੈ। ਮਜ਼ਾਕ ਕੀਤਾ ਗਿਆ ਬੱਚਿਓ ਇਹ। ਜਾਂਝੀਓ ਮਾਝੀਓ ਕਿਹੜੇ ਵੇਲੇ ਆਏ ਹੋ, ਖਾ ਖਾ ਕੇ ਰੱਜੇ ਨਾ, ਢਿੱਡ ਨੇ ਕਿ ਟੋਏ ਨੇ, ਨਿੱਕੇ ਨਿੱਕੇ ਮੂੰਹ ਨੇ, ਢਿੱਡ ਨੇ ਕਿ ਖੂਹ ਨੇ, ਖਾ ਰਹੇ ਹੋ ਤਾਂ ਉੱਠੋ ਸਹੀ। ਕਹਿੰਦੇ ਜਾਂਝੀਆਂ ਨੂੰ ਮਖੌਲ ਕੀਤਾ ਗਿਆ ਹੈ ਵੀ ਜਿਹੜੇ ਜਾਂਝੀ ਹੋ ਤੁਸੀਂ ਕਿਹੜੇ ਵੇਲੇ ਆਏ ਹੋ, ਤੁਸੀਂ ਲੇਟ ਹੋ ਗਏ ਹੋ ਤੇ ਖਾ ਖਾ ਕੇ ਤੁਹਾਡੇ ਜਿਹੜੇ ਢਿੱਡ ਨੇ ਉਹ ਰੱਜੇ ਨਹੀਂ, ਟੋਇਆਂ ਵਰਗੇ ਢਿੱਡ ਨੇ, ਮਤਲਬ ਢਿੱਡ ਤਾਂ ਰੱਜ ਜਾਣ, ਤੁਹਾਡੇ ਜਿਹੜੇ ਨੇ ਟੋਏ ਨੇ ਤੁਹਾਡੇ। ਤੇ ਕੀ ਕਿਹਾ ਕਿ ਨਿੱਕੇ ਨਿੱਕੇ ਤੁਹਾਡੇ ਤਾਂ ਮੂੰਹ ਨੇ, ਮੂੰਹ ਭਾਵੇਂ ਨਿੱਕੇ ਨਿੱਕੇ ਨੇ ਪਰ ਢਿੱਡ ਨੇ ਕਿ ਖੂਹ ਨੇ, ਖੂਹ ਦੀ ਤਰ੍ਹਾਂ ਜਿਹੜੇ ਤੁਹਾਡੇ ਪੇਟ ਨੇ। ਖਾ ਰਹੇ ਹੋ ਉੱਠੋ ਤਾਂ ਸਹੀ। ਕਹਿੰਦੇ ਉੱਠ ਜਾਓ ਹੁਣ, ਬਹੁਤ ਖਾ ਚੁੱਕੇ ਹੋ ਤੁਸੀਂ। ਇਹ ਮਖੌਲ ਕੀਤੇ ਗਏ ਨੇ। ਸਿੱਠਣੀਆਂ ਜਿਹੜੀਆਂ ਨੇ ਇੱਕ ਤਰ੍ਹਾਂ ਦੀਆਂ ਮਿੱਠੀਆਂ ਗਾਲਾਂ ਹੁੰਦੀਆਂ ਨੇ, ਮਜ਼ਾਕ ਮਜ਼ਾਕ 'ਚ ਬਹੁਤ ਕੁਝ ਕਿਹਾ ਜਾਂਦਾ ਹੈ। ਜਾਂਝੀਆਂ ਨੂੰ ਖਲ ਕੁੱਟ ਦਿਓ, ਜਿਨ੍ਹਾਂ ਧੌਣ 25 ਸੇਰ ਖਾਣਾ, ਸਾਨੂੰ ਪੂਰੀਆਂ ਜੀ ਜਿਨ੍ਹਾਂ ਮੁਸਕ ਨਾਲ ਰੱਜ ਜਾਣਾ। ਕਹਿੰਦੇ ਜਿਹੜੇ ਜਾਂਝੀ ਨੇ ਲਾੜੇ ਦੇ ਨਾਲ ਆਏ ਨੇ ਕੁੜੀ ਨੂੰ ਵਿਆਹੁਣ ਲਈ, ਉਹਨਾਂ ਨੂੰ ਖਲ ਕੁੱਟ ਦਿਓ। ਖਲ ਕੀ ਹੁੰਦੀ ਹੈ ਰਾਜੇ? ਜਿਹੜੀ ਜਦੋਂ ਆਪਾਂ ਸਰ੍ਹੋਂ ਨੂੰ ਪਿੰਜਦੇ ਹਾਂ, ਸਰ੍ਹੋਂ ਨੂੰ ਪਿੰਜ ਕੇ ਉਹਦੇ ਵਿੱਚੋਂ ਇੱਕ ਉਹਦਾ ਜਿਹੜਾ ਵਾਧੂ ਪਦਾਰਥ ਨਿਕਲ ਆਉਂਦਾ ਤੇ ਦੂਜੇ ਪਾਸੇ ਉਹਦਾ ਤੇਲ ਨਿਕਲ ਆਉਂਦਾ, ਠੀਕ ਹੈ। ਜਿਹੜਾ ਵਾਧੂ ਪਦਾਰਥ ਹੁੰਦਾ ਖਲ ਹੁੰਦੀ ਹੈ, ਮੱਝਾਂ ਦੇ ਬਹੁਤ ਕੰਮ ਆਉਂਦੀ ਹੈ, ਉਹ ਮੱਝਾਂ ਨੂੰ ਖਵਾਈ ਜਾਂਦੀ ਹੈ। ਕਹਿੰਦੇ ਨੇ ਉਹ ਜਾਣਬੁੱਝ ਕੇ ਕਿਹਾ ਗਿਆ ਕਿ ਜਾਂਝੀਆਂ ਨੂੰ ਖਲ ਕੁੱਟ ਦਿਓ, ਕਿਉਂਕਿ ਇਹ ਜਿਹੜਾ ਪਸ਼ੂਆਂ ਦਾ ਖਾਣਾ ਹੈ। ਤੇ ਜਿੰਨਾ ਧੌਣ ਪੱਕੀ 25 ਸੇਰ ਖਾਣਾ, ਕਹਿੰਦੇ ਜਿਨ੍ਹਾਂ ਨੇ ਬਹੁਤਾ ਜ਼ਿਆਦਾ ਖਾਣਾ ਹੈ, ਸਾਨੂੰ ਪੂਰੀਆਂ ਜੀ, ਸਾਨੂੰ ਸਿਰਫ ਪੂਰੀਆਂ ਹੀ ਜਿਨ੍ਹਾਂ ਨੇ ਮੁਸਕ ਨਾਲ ਰੱਜ ਜਾਣਾ ਹੈ, ਮਤਲਬ ਸਾਨੂੰ ਤਾਂ ਪੂਰੀਆਂ ਹੀ ਬਹੁਤ ਨੇ। ਬੀਬੀ ਲਾਡਲੀ ਨੀ ਰੋਟੀ ਪਿੱਛੋਂ ਮੰਗੇ ਖੀਰ, ਬੀਬੀ ਦਾ ਬਾਪੂ ਐ ਬੈਠਾ ਜਿਉਂ ਰਾਜਿਆਂ ਵਿੱਚ ਵਜ਼ੀਰ। ਹੁਣ ਜਿਹੜਾ ਕੁੜੀ ਦੇ ਜਿਹੜੇ ਪੇਕੇ ਨੇ ਕੁੜੀਆਂ, ਰਿਸ਼ਤੇਦਾਰ ਕੁੜੀਆਂ, ਉਹ ਆਪਣੀ ਜਿਹੜੀ ਕੁੜੀ ਦੀ ਵਡਿਆਈ ਕਰਦੀਆਂ ਨੇ ਕਿ ਸਾਡੀ ਬੀਬੀ ਹੈ ਜਿਹੜੀ ਲਾਡਲੀ ਹੈ, ਪਿਆਰੀ ਰੱਖੀ ਹੋਈ ਹੈ। ਜਦੋਂ ਉਹ ਰੋਟੀ ਮੰਗਦੀ ਹੈ, ਉਹ ਰੋਟੀ ਮੰਗੇ ਉਹਦੇ ਪਿੱਛੋਂ ਖੀਰ ਮੰਗਦੀ ਹੈ। ਤੇ ਜਿਹੜਾ ਬੀਬੀ ਦਾ ਬਾਪੂ ਹੈ, ਕੁੜੀ ਦਾ ਬਾਪੂ ਹੈ, ਉਹ ਬਹੁਤ ਅਮੀਰ ਹੈ, ਰਾਜਿਆਂ ਵਿੱਚੋਂ ਵਜ਼ੀਰ ਹੈ ਉਹ।
ਸਭ ਗੈਸ ਬੁਝਾ ਦਿਓ ਨੀ, ਸਾਡਾ ਕੁੜਮ ਬੈਟਰੀ ਵਰਗਾ। ਸਭ ਮਿਰਚਾਂ ਘੋਟੋ ਨੀ, ਸਾਡਾ ਕੁੜਮ ਘੋਟਣੇ ਵਰਗਾ। ਮਣ ਮੱਕੀ ਪਿਹਾ ਦਿਓ ਨੀ, ਸਾਡਾ ਕੁੜਮ ਬੈੜਕੇ ਵਰਗਾ। ਕੀ ਕਿਹਾ? ਕਹਿੰਦੇ ਸਾਰੀਆਂ ਲਾਈਟਾਂ ਨੇ ਜਿਹੜੀਆਂ, ਗੈਸ ਨੇ ਜਿਹੜੇ, ਉਹ ਬੁਝਾ ਦਿਓ, ਬੱਲਬ ਬੁਝਾ ਦਿਓ ਕਿ ਸਾਡਾ ਜਿਹੜਾ ਕੁੜਮ ਹੈ ਉਹ ਬੈਟਰੀ ਵਰਗਾ ਹੈ, ਜਿਹੜਾ ਮੁੰਡੇ ਦਾ ਪਿਓ ਹੈ ਉਹ ਬੈਟਰੀ ਵਰਗਾ ਹੈ, ਚਮਕਦਾ ਹੈ। ਕਹਿੰਦੇ ਸਾਰੇ ਮਿਰਚਾਂ ਘੋਟੋ, ਇਹਦੇ ਨਾਲ ਮਿਰਚਾਂ ਘੋਟ ਦਿਓ, ਜਿਹੜਾ ਘੋਟਣਾ ਨਹੀਂ ਹੁੰਦਾ ਜਿਹਦੇ ਨਾਲ ਆਪਾਂ ਕੁਛ ਕੁੱਟਦੇ ਹਾਂ ਕੁੰਡੇ ਵਿੱਚ ਪਾ ਕੇ, ਵੀ ਸਾਡਾ ਜਿਹੜਾ ਕੁੜਮ ਹੈ ਉਹ ਘੋਟਣੇ ਵਰਗਾ ਹੈ। ਮਣ ਮੱਕੀ ਪਿਹਾ ਲਿਓ ਨੀ, ਕਹਿੰਦੇ ਮਣ ਮੱਕੀ ਜਿਹੜੀ ਹੁੰਦੀ ਹੈ, ਮੱਕੀ ਪਿਹਾ ਕੇ ਉਹਨੂੰ ਪਾ ਦਿਓ, ਉਹ ਇੱਕ ਜਿਹੜਾ ਕੁੜਮ ਹੈ ਸਾਡਾ ਉਹ ਬੈੜਕੇ ਵਰਗਾ ਹੈ। ਬੈੜਕਾ ਕੀ ਹੁੰਦਾ ਹੈ? ਬਲਦ ਢੱਠਾ, ਠੀਕ ਹੈ। ਸੱਜ ਓਹਲੇ ਛਾਨਣੀ, ਪਰਾਤ ਓਹਲੇ ਡੋਈ ਵੇ, ਨਾਨਕਿਆਂ ਦਾ ਮੇਲ ਆਇਆ, ਚੱਜ ਦੀ ਨਾ ਕੋਈ ਵੇ। ਤੇ ਆਪਾਂ ਨਾਨਕਿਆਂ ਨੂੰ ਵੀ ਜਿਹੜੀਆਂ ਸਿੱਠਣੀਆਂ ਗਾ ਦਿੰਦੇ ਹੁੰਦੇ ਹਾਂ, ਤੇ ਉਹਦੇ ਵਿੱਚ ਕੀ ਕਿਹਾ? ਨਾਨਕਿਆਂ ਨੂੰ ਗਾਈਆਂ ਗਈਆਂ ਇਹ ਸਿੱਠਣੀਆਂ। ਕਹਿੰਦੇ ਸੱਜ ਓਹਲੇ ਛਾਨਣੀ, ਪਰਾਤ ਓਹਲੇ ਡੋਈ। ਪਰਾਤ ਓਹਲੇ ਜਿਹੜੀ ਡੋਈ ਹੁੰਦੀ ਹੈ, ਲੱਕੜ ਦੀ ਕੜਛੀ ਹੁੰਦੀ ਹੈ, ਉਹ ਪਰਾਤ ਦੇ ਓਹਲੇ ਪਈ ਹੈ। ਸੱਜ ਓਹਲੇ ਛਾਨਣੀ ਪਈ ਹੈ, ਜਿਹੜਾ ਸੱਜ ਜਿਹਦੇ ਵਿੱਚ ਆਪਾਂ ਦਾਣੇ ਛਾਂਟਦੇ ਹੁੰਦੇ ਹਾਂ, ਉਹਦੇ ਓਹਲੇ ਛਾਨਣੀ ਪਈ ਹੈ, ਜਿਹੜੀ ਛੋਟੀ ਜਿਹੀ ਛਾਨਣੀ ਆਟਾ ਛਾਨਣ ਵਾਲੀ ਹੁੰਦੀ ਹੈ। ਨਾਨਕਿਆਂ ਦਾ ਮੇਲ ਆ ਗਿਆ, ਕਹਿੰਦੇ ਨਾਨਕੇ ਜਿਹੜੇ ਨੇ, ਨਾਨਕਿਆਂ ਦਾ ਮੇਲ ਆਇਆ। ਮੇਲ ਦਾ ਮਤਲਬ ਨਾਨਕਿਆਂ ਦੇ ਕੁੜੀਆਂ ਆਈਆਂ ਨੇ ਜਿਹੜੀਆਂ, ਮੁੰਡੇ ਆਏ ਨੇ, ਵੀ ਉਹਨਾਂ ਦੇ ਵਿੱਚੋਂ ਕੋਈ ਵੀ ਚੱਜ ਦਾ ਨਹੀਂ, ਸੋਹਣਾ ਨਹੀਂ। ਇਹ ਆਪਣੀਆਂ ਜਿਹੜੀਆਂ ਸਿੱਠਣੀਆਂ ਸੀਗੀਆਂ, ਤੇ ਇਸ ਦੇ ਹੁਣ ਆਪਾਂ ਅਭਿਆਸ ਦੇ ਪ੍ਰਸ਼ਨ ਉੱਤਰ ਕਰਦੇ ਹਾਂ ਬੱਚਿਓ। ਜਿਹੜੀਆਂ ਆਪਣੀਆਂ ਸਿੱਠਣੀਆਂ ਨੇ, ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਿਆ ਕਰੋ ਤੇ ਇਹ ਜਿਹੜਾ ਆਪਣਾ ਸੱਭਿਆਚਾਰ ਹੈ, ਉਹ ਉਹਨਾਂ ਨੂੰ ਆਪਾਂ ਨੇ ਸੰਭਾਲ ਕੇ ਰੱਖਣਾ, ਕਿਉਂਕਿ ਜਿਹੜਾ ਸੱਭਿਆਚਾਰ ਆਪਣਾ ਰੁਲਦਾ ਜਾ ਰਿਹਾ ਹੈ। ਆਪਾਂ ਪੱਛਮੀ ਜਿਹੜਾ ਸੱਭਿਆਚਾਰ ਉਹ ਅਪਣਾ ਰਹੇ ਹਾਂ ਤੇ ਆਪਣਾ ਸੱਭਿਆਚਾਰ ਹੈ ਜਿਹੜਾ ਉਹਨੂੰ ਛੱਡਦੇ ਜਾ ਰਹੇ ਹਾਂ। ਇਸ ਲਈ ਬੱਚਿਓ, ਜਿਹੜਾ ਆਪਣੀ ਤੁਹਾਡੇ ਪਾਠ ਪੁਸਤਕਾਂ ਵਿੱਚ, 11ਵੀਂ ਜਮਾਤ ਦੀ ਪਾਠ ਪੁਸਤਕ ਵਿੱਚ ਜਿਹੜੀਆਂ ਸਿੱਠਣੀਆਂ ਦਿੱਤੀਆਂ ਹੋਈਆਂ ਨੇ, ਲੋਕ ਸਾਹਿਤ ਦਾ ਹਿੱਸਾ ਨੇ, ਇਹ ਸਾਰੀਆਂ ਜਿਹੜੀਆਂ ਨੇ ਖਤਮ ਹੁੰਦੀਆਂ ਜਾ ਰਹੀਆਂ ਨੇ ਤੇ ਇਹਨਾਂ ਨੂੰ ਅਲੋਪ ਹੁੰਦੀਆਂ ਜਾ ਰਹੀਆਂ ਨੇ। ਇਹਨਾਂ ਨੂੰ ਜਿਉਂਦੇ ਰੱਖਣ ਲਈ, ਮੁੜ ਸੁਰਜੀਤ ਕਰਨ ਲਈ ਤੁਹਾਡੇ ਜਿਹੜੇ ਪਾਠ ਪੁਸਤਕ ਹੈ ਉਹਦੇ ਵਿੱਚ ਦਰਜ ਕੀਤੀਆਂ ਗਈਆਂ ਨੇ। ਇਸ ਲਈ ਆਪਾਂ ਨੂੰ ਪੜ੍ਹਨੀਆਂ ਜ਼ਰੂਰੀ ਨੇ। ਹੁਣ ਆਪਾਂ ਪ੍ਰਸ਼ਨ ਉੱਤਰ ਕਰਦੇ ਹਾਂ ਇਹਨਾਂ ਦੇ। ਸਿੱਠਣੀਆਂ ਵਿੱਚ ਮਜ਼ਾਕ ਦਾ ਪਾਤਰ ਕੌਣ ਬਣਦਾ ਹੈ? ਸਿੱਠਣੀਆਂ ਵਿੱਚ ਵਿਆਹ ਵਾਲੇ ਮੁੰਡੇ ਅਤੇ ਉਸਦੇ ਪਿਤਾ ਨੂੰ ਤਾਂ ਸਿੱਧੇ ਤੌਰ ਤੇ ਮਖੌਲ ਕੀਤਾ ਜਾਂਦਾ ਹੈ, ਨਾਲ ਹੀ ਉਸਦੇ ਘਰ ਬੈਠੀਆਂ ਭੈਣਾਂ, ਮਾਂ ਅਤੇ ਹੋਰ ਨੇੜਲੇ ਰਿਸ਼ਤੇਦਾਰਾਂ ਦੀਆਂ ਇਸਤਰੀਆਂ ਨੂੰ ਵੀ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ ਹੈ। ਸਿੱਠਣੀਆਂ ਵਿੱਚ ਮਜ਼ਾਕ ਦਾ ਜਿਹੜੇ ਹਾਸੇ ਮਜ਼ਾਕ ਲਈ ਕਿਹੜੇ-ਕਿਹੜੇ ਵਿਸ਼ੇ ਚੁਣੇ ਗਏ ਹਨ? ਸਿੱਠਣੀਆਂ ਵਿੱਚ ਹਾਸੇ ਮਜ਼ਾਕ ਲਈ ਮੁੰਡੇ ਦੇ ਪਿਓ, ਮਾਂ ਤੇ ਦੀ ਸਰੀਰਕ ਬਣਤਰ, ਉਸਦੇ ਪਿਛੋਕੜ, ਉਸਦੇ ਘਰ ਦੀ ਕੰਜੂਸੀ, ਆਲਸ, ਮੂਰਖਤਾ ਆਦਿ ਨੂੰ ਵਿਸ਼ਾ ਬਣਾਇਆ ਜਾਂਦਾ ਹੈ।
ਜਾਂਝੀਆਂ ਨੂੰ ਖਲ ਕੁੱਟ ਦਿਓ, ਇਸ ਸਿੱਠਣੀ ਵਿੱਚ ਕਿਸ ਉੱਤੇ ਕਿਹੜੀ-ਕਿਹੜੀ ਗੱਲੋਂ ਵਿਅੰਗ ਕੱਸਿਆ ਗਿਆ ਹੈ? ਇਸ ਵਿੱਚ ਜਾਂਝੀਆਂ ਨੂੰ ਸਿੱਠਣੀ ਦਿੱਤੀ ਗਈ ਹੈ ਕਿ ਉਹਨਾਂ ਨੂੰ ਖਲ ਕੁੱਟ ਦਿਓ, ਭਾਵ ਜਿਵੇਂ ਗਾਵਾਂ ਮੱਝਾਂ ਨੂੰ ਖਲ ਕੁੱਟ ਕੇ ਪਾਈਦੀ ਹੈ, ਉਵੇਂ ਜਾਂਝੀਆਂ ਨੂੰ ਪਾਓ, ਕਿਉਂਕਿ ਇਹਨਾਂ ਨੇ ਤਾਂ ਬਹੁਤ ਸਾਰਾ ਖਾਣਾ ਹੈ। ਕਹਿੰਦੇ ਹਨ ਕਿ ਅਸੀਂ ਥੋੜ੍ਹਾ ਖਾਣਾ ਹੈ, ਇਸ ਲਈ ਸਾਨੂੰ ਇੱਕ ਦੋ ਪੂੜੀਆਂ ਹੀ ਦੇ ਦਿਓ। ਸਿੱਠਣੀਆਂ ਵਿੱਚ ਖਾਣ ਪੀਣ ਸੰਬੰਧੀ ਕੀ ਮਖੌਲ ਹੁੰਦਾ ਹੈ? ਅਜਿਹੀ ਕਿਸੇ ਇੱਕ ਸਿੱਠਣੀ ਦੀ ਉਦਾਹਰਨ ਦਿਓ। ਸਿੱਠਣੀਆਂ ਵਿੱਚ ਖਾਣ ਪੀਣ ਸੰਬੰਧੀ ਮਖੌਲ ਕੀਤਾ ਜਾਂਦਾ ਹੈ ਕਿ ਜਾਂਝੇ ਖਾ ਖਾ ਕੇ ਨਹੀਂ ਰੱਜਦੇ, ਉਹਨਾਂ ਦੇ ਢਿੱਡ ਨੇ ਕਿ ਟੋਏ ਨੇ। ਇਸ ਸਿੱਠਣੀ ਵਿੱਚ ਕਿਹਾ ਗਿਆ ਹੈ, ਇਹ ਉਦਾਹਰਨ ਹੈ ਇੱਕ ਉਹਨਾਂ ਦੀ। ਜਾਂਝਿਓ ਮਾਝਿਓ ਕਿਹੜੇ ਵੇਲੇ ਹੋਏ ਨੇ, ਖਾ ਖਾ ਕੇ ਰੱਜੇ ਨਾ, ਢਿੱਡ ਨੇ ਕਿ ਟੋਏ ਨੇ, ਨਿੱਕੇ ਨਿੱਕੇ ਮੂੰਹ ਨੇ, ਢਿੱਡ ਨੇ ਕਿ ਖੂਹ ਨੇ, ਖਾ ਰਹੇ ਹੋ ਤਾਂ ਉੱਠੋ ਸਹੀ। ਜਾਂਝੀਆਂ ਦੀ ਲਾਜ ਦੇ ਭਾਵ ਨੂੰ ਕਿਹੜੀ-ਕਿਹੜੀ ਗੱਲ ਕਹਿ ਕੇ ਟੁੰਬਿਆ ਗਿਆ ਹੈ? ਜਾਂਝੀਆਂ ਦੇ ਲਾਜ ਦੇ ਭਾਵ ਨੂੰ ਇਹ ਕਹਿ ਕੇ ਟੁੰਬਿਆ ਗਿਆ ਹੈ ਕਿ ਤੁਹਾਡੇ ਮੁੰਡੇ ਦਾ ਜਿਹੜਾ ਵਿਆਹ ਹੀ, ਪਰ ਤੁਹਾਨੂੰ ਜਿਹੜੀ ਹੈ ਇੰਨੀ ਵੀ ਸ਼ਰਮ ਨਹੀਂ ਕਿ ਸਾਬਣ ਲਾ ਕੇ ਇਸ ਨੂੰ ਗੋਰਾ ਚਿੱਟਾ ਬਣਾ ਦਿਓ। ਇਸ ਵਿੱਚ ਇਹ ਕਿਹਾ ਗਿਆ ਕਿ ਲਾੜਾ ਬਹੁਤ ਭੁੱਖਾ ਹੈ, ਹਰ ਵੇਲੇ ਖਾਣ ਨੂੰ ਹੀ ਲੱਭਦਾ ਹੈ। ਇਸ ਸਿੱਠਣੀ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜਾਂਝੀਆਂ ਨੇ 12 ਮਹੀਨੇ ਸੁਨਿਆਰ ਬਿਠਾ ਕੇ ਚਾਂਦੀ ਦੇ ਗਹਿਣੇ ਤੇ ਸੋਨੇ ਦਾ ਪਾਣੀ ਫਿਰਾ ਦਿੱਤਾ, ਇਹਨਾਂ ਨੂੰ ਇੰਨੀ ਵੀ ਸ਼ਰਮ ਨਹੀਂ। ਸਿੱਠਣੀਆਂ ਵਿੱਚ ਕਿਹੜੇ-ਕਿਹੜੇ ਪ੍ਰਕਿਰਤਿਕ ਹਵਾਲੇ ਆਏ ਹਨ? ਸਿੱਠਣੀਆਂ ਵਿੱਚ ਰੁੱਖਾਂ ਦੇ ਹਵਾਲੇ, ਤੂਤ, ਟਾਹਲੀ ਅਤੇ ਜੀਵਾਂ ਦੇ ਜਿਵੇਂ ਡੱਡੂ, ਚਮਚਿੜਕ, ਚੂਹਾ, ਰਿੱਛ ਤੇ ਪਸ਼ੂਆਂ ਵਜੋਂ ਬੈੜਕਾ, ਬੋਕ, ਸਬਜ਼ੀਆਂ ਵਜੋਂ ਕੀ ਹੈ ਕਰੇਲੇ, ਕੱਦੂ ਤੋਂ ਬਿਨਾਂ ਖੂਹ, ਮਿਰਚਾਂ, ਟੋਏ, ਮੱਖੀ ਆਦਿ ਦੇ ਹਵਾਲੇ ਮਿਲਦੇ ਹਨ। ਸਿੱਠਣੀਆਂ ਕਿਹੜੇ ਮੌਕੇ ਉੱਤੇ ਕਿਸ ਵੱਲੋਂ ਅਤੇ ਕਿਸ ਨੂੰ ਦਿੱਤੀਆਂ ਜਾਂਦੀਆਂ ਹਨ? ਸਿੱਠਣੀਆਂ ਵਿਆਹ ਦੇ ਮੌਕੇ ਉੱਤੇ ਔਰਤਾਂ ਵੱਲੋਂ ਆਮ ਤੌਰ 'ਤੇ ਮੁੰਡੇ ਵਾਲਿਆਂ ਦੇ ਪਹਿਰਾਵੇ, ਖਾਣ ਪੀਣ ਦੀਆਂ ਆਦਤਾਂ ਅਤੇ ਉਹਨਾਂ ਦੇ ਰੰਗ ਵੰਨ ਉੱਤੇ ਟਕੋਰਾਂ ਕੱਸੀਆਂ ਜਾਂਦੀਆਂ ਹਨ। ਇਹ ਸੀ ਬੱਚਿਓ ਸਿੱਠਣੀਆਂ। ਆਪਾਂ ਨੇ ਪ੍ਰਸ਼ਨ ਉੱਤਰ ਵੀ ਕਰ ਲਿਆ ਅਭਿਆਸ ਦੇ। ਮੈਨੂੰ ਉਮੀਦ ਹੈ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਏ ਹੋਣਗੇ। ਪੜ੍ਹਨ ਅਤੇ ਸੁਣਨ ਲਈ ਧੰਨਵਾਦ।